ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਆਪਾਂ ਪਹਿਲਾਂ ਵੀ ਆਪਣੀ ਗੱਲ ਹੋਈ ਸੀ ਕਿ ਆਪਾਂ ਬਲੌਗ ਬਣਾਵਾ ਕਰਾਂਗੇ, ਅੱਜ ਆਪਾਂ ਨਵਾਂ ਬਲੌਗ ਲੈ ਕੇ ਆ ਗਏ ਹਾਂ ਕਰੇਟਾ ਗੱਡੀ ਬਾਰੇ। 2015 ਮਾਡਲ ਹੈ, ਪੁਸ਼ ਬਟਨ ਸਟਾਰਟ ਹੈ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਕਰੇਟਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਕਮੈਂਟ ਕਰੋ। ਜਿਹੜੀ ਚੀਜ਼ ਦੀ ਨੌਲੇਜ ਚਾਹੀਦੀ ਹੋਵੇ, ਤੁਸੀਂ ਜਦੋਂ ਮਰਜ਼ੀ ਕਾਲ ਕਰੋ, ਮੈਸੇਜ ਕਰੋ, ਤੁਹਾਡਾ ਵੀਰ ਤੁਹਾਡੀ ਸੇਵਾ 'ਚ ਹਾਜ਼ਰ ਹੈ। ਤੇ ਆਜੋ ਤੁਹਾਨੂੰ ਆਪਾਂ ਵਿਖਾਉਣੇ ਆ ਕਰੇਟਾ 2000, ਆਜੋ ਤੁਹਾਨੂੰ ਦਿਖਾਉਣੇ ਆਪਾਂ ਕਰੇਟਾ। ਬਹੁਤ ਸੋਹਣੀ ਕਾਰ ਏ, ਬਹੁਤ ਸੋਹਣੀ। ਯੋਕੋਹਾਮਾ ਦੇ ਟਾਇਰ ਏ ਚਾਰੇ ਹੀ, 80 ਕੁ ਪੈਸੇ ਟਾਇਰ ਏ। PB number ਆਪਾਂ ਤੁਹਾਨੂੰ ਕਰਕੇ ਦਵਾਂਗੇ, ਕਿਉਂਕਿ ਮਹਿੰਗੀ ਗੱਡੀ ਹੁੰਦੀ ਹੈ, ਇਸ ਕਰਕੇ ਆਪਾਂ ਨੰਬਰ ਪਹਿਲਾਂ ਹੀ ਲਵਾ ਲਈਦਾ, ਆਪਦੇ ਨਾਂ ਤੇ NOC ਕਟਵਾ ਲਈਦੀ ਏ। ਬਹੁਤ ਸੋਹਣੀ ਕਾਰ ਏ, ਲੁੱਕ ਵਾਈਜ਼ ਵੇਖੋ, ਬਹੁਤ ਸੋਹਣੀ ਕਾਰ ਏ। 17 ਦੇ ਅਲਾਏ ਟਾਇਰ ਲੱਗੇ ਹੋਏ ਆ, 17 ਇੰਚੀ ਦੇ ਅਲਾਏ ਟਾਇਰ ਲੱਗੇ ਹੋਏ ਆ, ਯੋਕੋਹਾਮਾ ਦੇ ਟਾਇਰ ਏ। ਬਹੁਤ ਸੋਹਣੀ ਕਾਰ ਏ, ਗੱਡੀ ਵੇਖੋ, ਬਹੁਤ ਸੋਹਣੀ ਕਾਰ। ਕੋਈ ਕੰਮ ਖਰਚਾ ਨਹੀਂ, ਕੋਈ ਕੁਝ ਨਹੀਂ, ਦੁੱਖ ਤੋੜਤੀ ਗੱਡੀ, ਰੂਹ ਖੁਸ਼ ਹੋਏ ਦੇਖ ਕੇ। ਦੇਖੋ, ਬਹੁਤ ਸੋਹਣੀ ਕਾਰ ਏ। ਤੁਹਾਨੂੰ ਆਜੋ ਆਪਾਂ ਵਿੱਚੋਂ ਦਿਖਾਉਣੇ ਆ ਹੁਣ। ਇਹਦੇ ਮੇਰੇ ਹਿਸਾਬ ਨਾਲ 6 ਏਅਰ ਬੈਗ ਏ, ਨਵੇਂ ਸੀਟ ਕਵਰ, ਜਮਾਂ ਨਵੇਂ ਬ੍ਰਾਂਡ ਨਿਊ ਆਪਾਂ ਸੀਟ ਕਵਰ ਪਾਏ ਆ, ਵੇਖੋ ਜਮਾਂ ਬ੍ਰਾਂਡ ਨਿਊ। ਸਟੀਅਰਿੰਗ ਤੇ ਬਟਨ ਏ, ਪੁਸ਼ ਬਟਨ ਸਟਾਰਟ ਏ, ਪੁਸ਼ ਬਟਨ ਸਟਾਰਟ ਏ, ਸਟੀਰੀਓ ਨਾਲ ਦਾ ਓਰੀਜਨਲ ਏ। ਬਹੁਤ ਸੋਹਣੀ ਕਾਰ ਏ, ਬਹੁਤ ਸੋਹਣੀ। ਚਾਰੇ ਬਾਰੀਆਂ ਦੇਖੋ, ਸਾਰੇ ਪੀਸ ਨਾਲ ਦੇ ਆ। ਦੇਖੋ, ਸਾਰੇ ਪੀਸ ਨਾਲ ਦੇ ਆ। ਡਿੱਕੀ ਤੁਹਾਨੂੰ ਵਿਖਾ ਦਿੰਦੇ ਆਪਾਂ। ਦੇਖੋ, ਕੋਈ ਲੱਗੀ ਵੱਜੀ ਨਹੀਂ, ਸਾਰੀ ਆਪਣੀ ਗਰੰਟੀ ਲੱਗੀ ਵੱਜੀ ਦੀ। ਬਾਰੀਆਂ ਚੈੱਕ ਕਰੋ, ਬਹੁਤ ਸੋਹਣੀ ਹੈ। ਪਿੱਛੇ ਇਹਦੇ ਆ ਜਾਂਦਾ ਇੱਕ ਇੱਥੇ ਏਸੀ ਵਾਲਾ, ਇੱਕ ਪਿੱਛੇ ਵੀ ਕੂਲਿੰਗ ਰਵੇ। ਦੇਖੋ, ਬਾਰੀਆਂ ਚੈੱਕ ਕਰੋ, ਮਤਲਬ ਜਿੰਨੀ ਕਹਿ ਲਿਓ ਉਨੀ। ਆਹ ਦੇਖੋ ਉੱਤੇ ਵੀ।
ਗੱਡੀ ਦਾ ਖੜਾਵਾ ਪੂਰਾ, ਬਹੁਤ ਸੋਹਣੀ ਕਾਰ ਹੈ। ਵਾਕਈ ਤੁਸੀਂ ਕਹੋਗੇ ਕਿ ਗੱਡੀ ਲੈ ਕੇ ਚੱਲੇ ਆ। ਬਹੁਤ ਸੋਹਣੀ ਕਾਰ। ਨੰਬਰ ਵੀ ਇਹਨੂੰ ਆਪਾਂ ਚੰਗਾ ਹੀ ਲਾਵਾਂਗੇ, ਜਿੱਥੋਂ ਦੀ NOC ਆਈ, ਜਿੱਥੋਂ ਦੀ ਵੀ ਆਪਾਂ ਕਟਵਾਈ। ਮਤਲਬ ਕਿ ਬਹੁਤ ਸੋਹਣਾ, ਬਹੁਤ ਸੋਹਣੀ ਕਾਰ, ਰੱਜ ਕੇ ਸੋਹਣੀ ਹੈ। ਤੇ ਆਜੋ ਆਪਾਂ ਤੁਹਾਨੂੰ ਬੌਂਟ ਚੱਕ ਕੇ ਦਿਖਾ ਦਿੰਦੇ ਹਾਂ ਕੋਈ ਇੰਜਣ। ਇੰਜਣ ਵੇਖੋ, ਬਹੁਤ ਸੋਹਣਾ, ਕੋਈ ਲੀਕਿੰਗ ਨਹੀਂ, ਕੋਈ ਸ਼ੀਕਿੰਗ ਨਹੀਂ, ਕੋਈ ਕੁਝ ਨਹੀਂ। ਫਰੰਟ ਦੀ ਵੇਖੋ, ਲੱਗੀ ਵੱਜੀ ਦੀ ਫੁੱਲ ਗਾਰੰਟੀ ਆਪਣੀ ਹੁੰਦੀ, ਤੁਹਾਨੂੰ ਪਤਾ ਪੇਂਟ ਦੀ ਵੀ ਤਕਰੀਬਨ ਗਾਰੰਟੀ ਹੁੰਦੀ ਏ। ਫਰੰਟ ਵੇਖੋ, ਬਿਲਕੁਲ ਸ਼ੀਲਡ ਹੈ ਗੱਡੀ। ਬੌਂਟ ਦੇਖੋ, ਬਿਲਕੁਲ ਸ਼ੀਲਡ ਹੈ ਕਾਰ, ਬਹੁਤ ਸੋਹਣੀ ਹੈ। ਆਜੋ ਤੁਹਾਨੂੰ ਮੀਟਰ ਚੈੱਕ ਕਰਵਾ ਦਾਂ ਕਿੰਨੀ ਚੱਲੀ ਕਿੰਨੀ ਹੈ। ਇਹ ਚੱਲੀ ਹੈ ਜੀ 83,323 ਕਿਲੋਮੀਟਰ, ਬਿਲਕੁਲ ਓਰੀਜਨਲ ਚੱਲੀ ਹੈ, ਕਿਉਂਕਿ ਗੱਡੀ ਦੀ ਹਾਲਤ ਹੀ ਦੱਸਦੀ ਪਈ ਹੈ। ਤੇ ਹੁਣ ਆ ਗਈ ਜੀ ਰੇਟ ਦੀ ਗੱਲ। ਆਪਾਂ ਇਹ ਲੋਕਾਂ ਨਾਲੋਂ 40-50 ਹਜ਼ਾਰ ਸਸਤੀ ਹੀ ਦਵਾਂਗੇ। ਬਾਕੀ ਕਾਰ ਬਿਆਨ ਜੋ ਆਪਾਂ ਘਰੋਂ ਕਿਤੋਂ ਵੀ ਲੈਂਦੇ ਆ, ਇਹ ਆਪਾਂ ਦੇ ਦਾਂਗੇ ਤੁਹਾਨੂੰ ਸਹਿ ਭਲਾ ਕਰੇ 7.5 ਲੱਖ ਰੁਪਈਆ ਡਿਮਾਂਡ ਕਰਦੇ ਹਾਂ ਆਪਾਂ ਇਹਦੀ। ਗੱਡੀ ਵਾਕਈ ਮੇਰੇ ਪਿੱਛੇ ਖੜੀ ਵੀ ਤੁਸੀਂ ਵੇਖਦੇ ਪਏ ਕਿ ਪੂਰੀ ਸੋਹਣੀ ਹੈ। ਪੁਸ਼ ਬਟਨ ਸਟਾਰਟ ਹੈ, ਦੋਵੇਂ ਚਾਬੀਆਂ ਤੇ ਬਹੁਤ ਸੋਹਣੀ ਕਾਰ ਹੈ। ਟਾਇਰ ਟੱਪਾ ਹਰ ਚੀਜ਼, ਮਤਲਬ ਕਿ ਤੁਹਾਨੂੰ ਕਿਤੇ ਵੀ ਮਤਲਬ ਕੋਈ ਕੰਮ ਖਰਚਾ ਇਹਦਾ ਨਹੀਂ ਕਰਵਾਉਣਾ ਪੈਣਾ। ਜਿੱਥੇ ਤੱਕ ਸਭ ਕੁਝ ਓਕੇ ਆ, ਬਸ ਜਾ ਕੇ ਤੁਸੀਂ ਚਲਾਉਣੀ ਹੈ ਤੇਲ ਪਾ ਕੇ, ਹੋਰ ਕੋਈ ਕੰਮ ਖਰਚਾ ਨਹੀਂ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਨਾਲ ਹੀ ਅਸੀਂ ਆ। ਤੇ ਆਪਾਂ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਵੀਡੀਓ ਪਾਵਾਂ ਕਰਾਂਗੇ ਤੇ ਕੱਲੀ ਕੱਲੀ ਗੱਡੀ ਡਿਟੇਲ ਦਵਾਂ ਕਰਾਂਗੇ, ਤਾਂ ਉਹ ਆਪਾਂ ਤੁਹਾਡੀ ਖਰੇ ਉਤਰੇ ਆ, ਜਿਹੜੀ ਜੋ ਕਿਹਾ ਸੀ ਤੇ ਉਮੀਦ ਤੇ ਖਰੇ ਉਤਰੇ ਆ। ਤੇ ਹੁਣ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਹੋਰ ਵੀ ਗੱਡੀਆਂ ਦੀ ਸਾਰੀ ਡਿਟੇਲ ਦਈਏ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।